ਬਹਿ ਜਾ, ਬਹਿ ਜਾ ਆਰਾਮ ਨਾਲ।
ਤੇ ਹੋਰ? ਹੋਰ ਕੀ ਆ?
ਭੈਣਾ, ਕਹਿ ਕਹਿ ਤੇ ਮੁੜ ਕੇ ਆਪ
ਕਹਿੰਦਾ ਮੈਨੂੰ ਡੀਕਣ ਨਹੀਂ ਲੈ।
ਹਾਂ, ਤੇ ਡੀਕਿਆ ਕਿਹਨੇ ਆ?
ਅੱਗੇ ਕੀ ਨਾ ਹੁਣ ਤੈਨੂੰ ਨਾ ਡੀਕਣਾ ਸੀ।
ਹਾਂ?
ਠੰਡਾ ਰਹਿ ਯਾਰ ਬੁਗਰਾ।
ਅੱਜ ਯਾਰ ਮੇਰੇ ਕੋਲੇ ਸਮਾਨ ਹੈ ਨਹੀਂਗਾ।
ਕਿਹੜਾ ਚਾਹੀਦਾ ਤੈਨੂੰ? ਰਾਜੂ ਤੋਂ ਦਵਾ ਦਿੰਦੇ ਆ।
ਰਾਜੂ ਕੋਲੇ ਕਿੱਥੇ ਆ?
ਕੱਲ ਗਏ ਨਾ ਆਥਣੇ ਜੇ।
ਗੋਲ ਗੱਪੇ ਖਾਣੇ ਇੱਕ
ਦੋ ਸਾਡੇ ਵਾਲੇ ਸਿੰਮੀ ਕਰੇ, ਇੱਕ ਭੋਲੂ ਕਾ।
ਹਾਂ।
ਇਹਨਾਂ ਦੀ ਦੰਦ ਮਿੱਟੀ ਚੱਕੀ ਆ।
ਇਹਨਾਂ ਦੀ, ਹਾਂ, ਉਧ ਮੂਲ।
ਤੂੰ ਵੀ ਨਾਲ ਹੀ ਸੀ।
ਉਧ ਮੂਲ ਚੱਕਿਆ।
ਤੂੰ ਵੀ ਸੀ ਨਾਲ ਉਹਦੇ।
ਹਾਂ, ਤੇ ਤੈਨੂੰ ਤਾਂ, ਤੇਰੇ ਕਿਹੜਾ ਕੰਨ ਬੰਦ ਸੀ?
ਤੂੰ ਹੈ ਨਹੀਂ ਸੀ, ਤੁਸੀਂ ਮੋਟਰ ਤੇ ਮਗਰ ਸੀ ਦੋਨੇ ਜਣੇ।
ਉਧ ਮੂਲ ਚੱਕਿਆ ਵਾ ਇਹਨਾਂ ਦਾ।
ਮੈਂ ਕਿਹਾ ਹਾਂ ਵੀ ਹਾਂ, ਚੱਕਿਆ ਵਾ।
ਹਾਂ, ਰਕਮ ਜੋ ਬਹੁਤ ਸੀ ਰਾਤ ਸਾਡੇ ਕੋਲੇ।
ਠੇਕੇ ਤੇ ਕਰਦਾ ਸੀ ਤਾਂ ਪੈਸੇ। ਹੈਂ?